ਹਾਂਜੀ ਬਾਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਾਈ ਸਾਰਿਆਂ ਦੇ ਚੜ੍ਹਦੀ ਕਲਾ ਨੇ? ਜਾਨਵਰ ਵਗੈਰਾ ਸਾਰਿਆਂ ਦੇ ਬਾਈ ਵਧੀਆ ਹੋਣ। ਤੇ ਆ ਗਏ ਆਪਾਂ ਇੱਧਰਲੇ ਘਰੇ। ਤੇ ਯਾਰ ਕੱਲ੍ਹ ਆਪਣਾ ਕਮੰਡਲਾ ਬਾਈ ਹਨੇਰੇ ਤੱਕ ਫਿਰਦਾ ਰਿਹਾ, ਮੰਨ ਕੇ ਲਓ ਅੱਠ ਵਜੇ ਤੱਕ ਫਿਰਦਾ ਰਿਹਾ। ਮੀਂਹ ਜੇ ਪੈਣ ਕਰਕੇ ਮੌਸਮ ਸਾਫ਼ ਹੋ ਗਿਆ ਤੇ ਕਣੀਆਂ ਜਿਹੀਆਂ ਪੈਣ ਕਰਕੇ ਅੱਠ ਵਜੇ ਤੱਕ ਬਈ ਆਪਣਾ ਕਮੰਡਲਾ ਫਿਰਦਾ ਰਿਹਾ। ਲਾਈਟਾਂ ਕਰ ਦਈਏ ਬੰਦ। ਤੇ ਬਾਕੀ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਕਿੱਧਰ ਕੁੱਧਰ ਬੈਠ ਗਿਆ। ਤੇ ਹੁਣ ਮੈਂ ਛੇ ਵੱਜ ਗਏ ਬਈ ਆਪਣੇ, ਉਹ ਖੇਤ ਜਾਂਦਾ ਸੀ, ਮੈਂ ਕਿਹਾ ਚੱਲ ਕਬੂਤਰਾਂ ਨੂੰ ਉਡਾ ਜਾਈਏ, ਇੰਨੇ ਅੱਠ ਨੌ ਵਜੇ ਨੂੰ ਬੈਠ ਜਾਣਗੇ, ਮੈਂ ਕੰਮ ਕੁੰਮ ਤੇ ਜਾਣਾ ਤਾਂ ਕਰਕੇ। ਬਾਕੀ ਤਾਂ ਆਪਣੇ ਜਾਨਵਰ ਯਾਰ ਸੈੱਟ ਬੈਠੇ ਨੇ ਬਾਕੀ ਤਾਂ ਸਾਰੇ ਹੈ ਨਾ ਆ ਬੈਠੇ ਨੇ। ਓਕੇ ਦੀ ਰਿਪੋਰਟ 'ਚ ਚੈੱਕ ਕਰ ਸਕਦੇ ਹੋ ਤੁਸੀਂ। ਨਹੀਂ ਚੱਲ ਜੇ ਆਉਣਾ ਹੋਇਆ ਤਾਂ Kabootar ਦੇਖ ਕੇ ਆ ਵੀ ਜਾਊਗਾ ਉਹ ਕਮੰਡਲਾ ਜਿਹਾ। ਕਿਉਂ ਆ ਚਿੱਟੀਆਂ ਦਾ ਤਾਂ ਲਾਲ ਪੁੰਸਾ ਤਾਂ ਉਹਦੀ ਬਹਿ ਜਾਂਦਾ ਅੱਧੇ ਪੰਦਰਾਂ ਮਿੰਟਾਂ ਬਾਅਦ ਉੱਡ ਕੇ, ਵੀਹ ਮਿੰਟਾਂ ਬਾਅਦ ਜੇ ਚੱਲ ਬੈਠਾ। ਤੇ ਮੈਂ ਫੋਨ ਲਾਦਾ ਬਈ ਇੱਥੇ ਦਿਖਾਉਣਾ। ਅੱਜ ਰੋਜ਼ਾ ਜਿਹਾ ਵੀ ਅੱਜ ਵੀ ਛੱਡਾਂਗੇ, ਕੱਲ੍ਹ ਵੀ ਛੱਡਤਾ ਸੀ ਤੇ ਅੱਜ ਵੀ ਛੱਡਾਂਗੇ ਬਈ। ਚੈੱਕ ਕਰੋ ਪਿਆ ਆਪਣਾ ਫੋਨ। ਛੋਟਾ ਚੀਨਾ ਬਈ ਹਰੀਆਂ ਕੱਛਾਂ ਵਾਲਾ। ਤੀਜਾ Kabootar ਆ ਬਈ ਵੱਡਾ ਚੀਨਾ।
ਚੌਥੀ ਆ ਗਈ ਬਈ ਚਿਤਲੀ। ਪੰਜਵੀਂ ਆ ਗਈ ਬਈ ਕਾਲਖੀ। ਛੇਵਾਂ ਆ ਗਿਆ ਬਈ ਬੱਚਾ। ਸੱਤਵਾਂ ਆ ਗਿਆ ਬਈ ਰੋਜਾ ਆਪਣਾ। ਬਈ ਦੋ Kabootar ਉੜ ਗਏ, ਰੋਜਾ ਤੇ ਕਾਲ ਅੱਖੀ, ਬਾਕੀ ਬਹਿ ਗਏ ਛਾਤਰੀ ਤੇ। ਤੇ ਇਹਨਾਂ ਨੂੰ ਬਸ ਆਪਾਂ ਉਡਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਉਡਾ ਕੇ ਵੀਡੀਓ ਕਰਦਾ ਮੈਂ ਤੈਨੂੰ ਮੈਂ। ਚੱਕ ਬਈ, Kabootar ਇੱਕ ਰਹਿ ਗਿਆ ਬੈਠਾ ਉੱਥੇ ਮੇਰੇ ਹਿਸਾਬ ਨਾਲ, ਉਹ ਵੀ ਉੱਡ ਜੂਗਾ ਹੁਣ। ਜਿਹੜਾ ਮੇਰਾ ਚੀਨਾ ਬੈਠਾ ਰਹਿ ਗਿਆ, ਬਸ ਚੀਨਾ ਵੀ ਉੱਡ ਜੂਗਾ ਹੁਣ। ਆਪੇ ਦੇਖ ਕੇ ਇਹਨਾਂ ਨੂੰ ਸਾਰਿਆਂ ਨੂੰ ਕਰੋ ਚੈੱਕ ਕਰ ਰਹੇ ਨੇ ਆਪਣੇ ਸਾਰੇ ਜਾਨਵਰ। ਹੁਣ ਇਹਨਾਂ ਨੂੰ ਉੱਡਣ ਦੋ, ਉੱਡ ਗਏ ਜਦੋਂ ਫਿਰ ਆਪਾਂ ਇਹਨਾਂ ਨੂੰ ਕਰਦੇ ਹਾਂ। ਤੇ ਆ ਕੇ ਬਈ ਮੈਂ ਕਰਦਾ ਵੀਡੀਓ ਕੰਟੀਨਿਊ, ਦਿਖਾਉਣਾ ਤੁਹਾਨੂੰ ਵੀਡੀਓ ਵੀ ਕੀ ਬਣਿਆ ਆਪਣੇ ਵੀਡੀਓ ਦਾ ਕਬੂਤਰਾਂ ਦਾ। ਇਸ ਚੀਨੇ ਨੂੰ ਇੱਕ ਟਰਾਈ ਹੋਰ ਕਰ ਲੈਂਦੇ ਹਾਂ ਜੇ ਉੱਡੂਗਾ ਚੀਨਾ। ਐਂ ਤਾਂ ਸੌ ਸ਼ਨੀਵਾਰ ਨੂੰ ਲੱਗ ਲਾਈ ਸੀ ਤਾਂ ਕਰਕੇ ਦਿਖਾਉਂਦਾ।
ਬਈ ਚੀਨਾ ਵੀ ਉੜ ਗਿਆ। ਤੇ ਆਉਣੇ ਬਈ ਆਪਾਂ ਦੁਬਾਰੇ ਕੱਖ ਕੁੱਖ ਲਿਆ ਕੇ ਬਾਗਲ 'ਚ, ਫਿਰ ਤੁਹਾਨੂੰ ਦਿਖਾਉਣਾ ਵੀਡੀਓ ਕਰਦਾ ਕੰਟੀਨਿਊ। ਮੈਂ ਉੱਡ ਲੈਣ ਦੇ ਇਹਨਾਂ ਨੂੰ ਇੰਨੇ। ਮਿਲਦੇ ਆ ਬਈ ਆਪਾਂ ਦੁਬਾਰੇ, ਕਰਦਾ ਵੀਡੀਓ ਕੰਟੀਨਿਊ ਆ ਕੇ। ਲਓ ਜੀ, ਆ ਗਏ ਬਈ ਆਪਾਂ ਕੱਖ ਲੈ ਕੇ ਤੇ ਸੱਤ ਵੱਜ ਗਏ। ਹਜੇ ਤੱਕ ਤਾਂ ਆਪਣਾ ਚੱਲ ਬੈਠਾ ਨਹੀਂ ਕੋਈ ਵੀ। ਆਹ ਫਿਰਦੇ ਨੇ ਆਪਣੇ ਸੱਤੇ ਦੇ ਸੱਤੇ ਜਾਨਵਰ ਬਈ, ਚੈੱਕ ਕਰ ਸਕਦੇ ਤੁਸੀਂ, ਸੱਤੇ ਦੇ ਸੱਤੇ ਫਿਰਦੇ ਨੇ ਹਲੇ ਤੱਕ ਤਾਂ ਆਪਣੇ। ਤੇ ਨਾ ਕਮਰ ਰਾਜਾ ਦਿਖਿਆ ਮਾੜਾ ਮੋਟਾ ਜਿਹਾ, ਮੈਂ ਗੌਰ ਜੀ ਵੀ ਕਰੀ ਤੀ ਵੀ ਕਈ ਵਾਰ ਦਿਖ ਜੇ ਉੱਠ ਕੇ ਆਏ ਉਹ ਇਹਦਾ, ਹਜੇ ਤੱਕ ਤਾਂ ਉੱਠਿਆ ਨਹੀਂ ਹੈਗਾ ਬਈ ਉਹ। ਬਾਕੀ ਦੇਖਦੇ ਆ ਚੱਲ ਕੀ ਬਣਦਾ। ਹਲੇ ਫਿਰਦੇ ਨੇ ਆਪਣੇ ਤਾਂ ਜਾਨਵਰ ਵਧੀਆ ਤਰੀਕੇ ਨਾਲ। ਬਸ ਮੈਂ ਆਉਣਾ ਗਾ, ਮੰਨ ਕੇ ਚੱਲ ਨੌ ਕੁ ਵਜੇ, ਸਾਢੇ ਕੁ ਅੱਠ ਵਾਂਗੂ ਮੈਂ ਆ ਜਾਊਂਗਾ ਕੰਮ ਕੁੰਮ ਕਰਕੇ ਘਰੋਂ। ਉਦੋਂ ਨੂੰ ਹਲੇ ਬੈਠ ਹੀ ਜਾਣਗੇ ਇਹ, ਸੈੱਟ ਨੇ, ਉੱਡਦੇ ਫਿਰਦੇ ਨੇ ਵਧੀਆ। ਚੱਲ ਆਪਣੇ ਜਾਨਵਰ ਬਈ ਹੁਣ ਤਾਂ ਵਧੀਆ ਚੰਗੇ ਫਿਰਦੇ ਨੇ, ਆ ਫਿਰਦੇ ਨੇ ਵਧੀਆ ਉੱਚੇ ਫਿਰਦੇ ਨੇ। ਇਹਦੇ ਵਿੱਚ ਆ ਕੇ ਉਹ ਬੈਠੂਗਾ ਆ ਕੇ ਲਾਲ ਪੁੰਸਾ ਜਾਂ ਚਿੱਟੀ Kabootar, ਫਿਰ ਉਦੋਂ ਬਾਅਦ ਸਾਰੇ ਬੈਠ ਜਾਣਗੇ ਇਹਦੇ ਪਿੱਛੇ ਪਿੱਛੇ ਆ ਕੇ। ਕਰਦਾ ਬਈ ਮੈਂ ਵੀਡੀਓ ਕੰਟੀਨਿਊ, ਮੈਂ ਘਰੇ ਜਾ ਕੇ ਉਹਦਾ ਕੰਮ ਕੁੰਮ ਕਰ ਲਾਂ ਪਹਿਲਾਂ। ਹਾਂਜੀ ਬਈ, ਘਰ ਦੇ ਸਾਰੇ ਮੱਝਾਂ ਮੁੱਝਾਂ ਨਵਾ ਕੇ ਕੰਮ ਕਰਕੇ ਮੈਂ ਆ ਗਿਆ ਇੱਧਰ। ਤੇ ਆਪਣੇ ਪੰਜ Kabootar ਤਾਂ ਬਈ ਆ ਕੇ ਬਹਿ ਗਏ, ਤੇ ਦੋਨੇ ਚੀਨੇ ਨੇ ਜਿਹੜੇ ਉਹ ਖੜੇ ਨੇ ਉੱਚੇ, ਉਹ ਫਿਰਦੇ ਨੇ, ਸੰਦੀਪ ਖੜ ਜਾਂਦਾ। ਹਾਂ, ਆ ਆ ਜਾਂਦੇ ਨੇ ਦੋਨੇ, ਉਹ ਜਾਂਦੇ ਨੇ, ਇਹ ਦੋਨੇ ਫਿਰਦੇ ਨੇ। ਟਾਈਮ ਹੋ ਗਿਆ ਨੌ ਵੱਜ ਗਏ। ਮੌਸਮ ਤਾਂ ਫਿਰ ਹੁਣ ਬਾਹਲਾ ਠੰਡਾ ਹੋ ਗਿਆ। ਸਵੇਰੇ ਤਾਂ ਸੱਤ ਸਾਢੇ ਸੱਤ ਵਜੇ ਤਾਂ ਗਰਮੀ ਹੋ ਗਈ ਸੀ, ਸੂਰਜ ਵੀ ਕੱਢ ਲਿਆ ਸੀ। ਹੁਣ ਫਿਰ ਮੌਸਮ ਖਰਾਬ ਜਿਹਾ ਹੋ ਗਿਆ। ਤੇ ਮੈਂ Kabootar ਲਾ ਕੇ ਵੱਡੇ 'ਚ ਵਾੜਦਾ ਬਈ, ਇੱਕ ਕੱਲਾ ਚਿੱਟੀਆਂ ਦਾ ਕੱਢਦਾ, ਉੜ ਜਾ ਕਰੂ ਬਹਿ ਜਾ ਕਰੂ, ਉੜ ਜਾ ਕਰੂ ਬਹਿ ਜਾ ਕਰੂ, ਉਹਨੂੰ ਕੱਢ ਦਿੰਦੇ ਆ ਇਕੱਲੇ ਨੂੰ। ਬਾਕੀ ਮੈਂ ਸਰ੍ਹੋਂ ਪਾ ਗਿਆ ਤੀ ਯਾਰ, ਉਹ ਕਮਾਂਡਲਾ ਜਿਹਾ ਤਾਂ ਆਇਆ ਨਹੀਂ, ਉਹਦੇ ਬੱਚੇ ਨੇ ਜਿਹੜੇ ਦੋ, ਮੈਂ ਸਰ੍ਹੋਂ ਪਾ ਗਿਆ ਸੀ, ਸਰ੍ਹੋਂ ਸਾਰੇ ਖਾ ਲਈ ਹੋਣਾ, ਨਹੀਂ ਪਤਾ ਬੱਚਿਆਂ ਨੇ ਖਾਧੀ ਹੈ ਕਿ ਹੋਰ ਕਬੂਤਰਾਂ ਨੇ ਖਾਧੀ ਆ। ਮੈਨੂੰ ਬੱਚੇ ਢਿੱਲੇ ਜਿਹੇ ਲੱਗਦੇ ਨੇ ਯਾਰ, ਪਤਾ ਨਹੀਂ ਕਿਉਂ ਬਿਮਾਰ ਜਿਹੇ ਵਾਲਾ ਕੰਮ ਹੋ ਰਿਹਾ, ਬੱਚੇ ਅੱਖਾਂ ਜਿਹੀਆਂ ਮੀਚੀ ਜਾਂਦੇ ਨੇ ਯਾਰ ਦੋਨੇ। ਤੇ ਚਲੋ ਕਰਦੇ ਹਾਂ ਬਾਈ ਵੀਡੀਓ ਕੰਟੀਨਿਊ, ਮੈਂ ਲਾ ਲਾਂ ਉਹਨਾਂ ਨੂੰ ਥੱਲੇ ਪਹਿਲਾਂ ਸਾਰਿਆਂ ਨੂੰ। ਲਓ ਜੀ ਬਾਈ, ਆਪਾਂ Kabootar ਆਪਣੇ ਲੈ ਲਾ ਥੱਲੇ, ਦੋ ਦੋਨੇ ਚੀਨੇ ਉੜਦੇ ਰਹਿ ਗਏ ਬਈ, ਬਾਕੀ ਆਪਣੇ Kabootar ਆ ਕੇ ਥੱਲੇ ਬਹਿ ਗਏ। ਤੇ ਹੁਣ ਇਹਨਾਂ ਪਰ ਰੱਖਤੇ ਬਾਈ ਦਾਣੇ, ਚੈੱਕ ਕਰੋ, ਦਾਣੇ ਖਾ ਲੈਣ ਦੋ ਇਹਨਾਂ ਨੂੰ।
ਉਹ ਤਾਂ ਯਾਰ ਬ- ਖਾਸੇ ਉੱਚੇ ਖੜੇ ਨੇ, ਉਹਦਾ ਹਜੇ ਘੰਟਾ ਨਹੀਂ ਆਉਂਦੇ। ਉਹ ਖੜੇ ਨੇ ਠੋਕੇ ਜਮਾ, ਉਹ ਖੜੇ ਨੇ, ਉਹ ਦੋਨੇ ਦੀਦੇ ਹੋਣਗੇ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ। ਇਹਨਾਂ ਨੂੰ ਪਾਣੀ ਪੂਣੀ ਦਈਏ ਰੱਖ ਬਈ ਆਪਾਂ ਅੰਦਰ ਚੱਲ, ਬਾਹਰੇ ਕੀ ਹੈ। ਚੱਕੋ ਬਾਈ, ਇਹਨਾਂ ਨੂੰ ਰੱਖ ਦਈਏ ਪਾਣੀ ਵੀ, ਪਾਣੀ ਦਈਏ ਭਰ। ਇਹਨਾਂ ਦਾ ਕੁੰਡਾ Kabootar ਬਾਰੇ ਕੱਢ ਜਾਂਗੇ ਇੱਕ ਆਪਣਾ। ਚੱਕੋ ਬਈ, ਭਰਤੇ ਦਾਣੇ। ਬੱਚੇ ਯਾਰ ਹਜੇ ਚੰਗੀ ਤਰ੍ਹਾਂ ਖਾਣ ਲੱਗੇ, ਛੋਟੇ ਨੇ, ਚੱਲ ਆਪੇ ਲੱਗ ਜਾਣਗੇ। ਹੁਣ ਤਾਂ ਬਹੁਤ ਵੱਡੇ ਹੋਏ ਨੇ, ਇੰਨੇ ਛੋਟੇ ਵੀ ਨਹੀਂ ਹੈਗੇ ਜਿੰਨੇ ਆਪਾਂ ਸਮਝੀ ਜਾਂਦੇ ਹਾਂ ਉਹਨਾਂ ਨੂੰ। ਆਹ ਲਾਲ ਸਿਰਾ ਜਿਹਾ ਤਾਂ ਬਾਹਰੇ ਆ ਜਾਂਦਾ ਯਾਰ, ਲਾਲ ਸਿਰਾ ਜਿਹਾ ਇਹ ਤਾਂ ਅੰਦਰ ਨਹੀਂ ਖਾਧੇ ਜਾਂਦੇ ਦਾਣੇ। ਕੁੜੇ ਕੁੜੇ ਦਾਣੇ ਖਾਣ ਲੱਗ ਜਾਣਗੇ ਬੱਚੇ, ਜਦ ਖਾਂਦੇ ਨੇ, ਮੂੰਹ ਮਾਰਦੇ ਨੇ ਬਈ ਵਧੀਆ। ਹੌਲੀ ਹੌਲੀ ਲੱਗ ਜਾਣਗੇ ਖਾਣ, ਜਮਾਂ ਚੰਗੀ ਤਰ੍ਹਾਂ ਖਾਣ ਲੱਗ ਜਾਣਗੇ ਦਾਣੇ। ਆਹ ਭੁੱਖ ਲੱਗੂ ਤਾਂ ਆਪੇ ਖਾਣਗੇ ਬਈ, ਚੈੱਕ ਕਰੋ। ਮੈਂ ਕਰਦਾ ਬਾਈ, ਮੈਂ ਫਿਰ ਦੇਖਦਾ ਜਦੋਂ ਬਹਿ ਗਏ ਉਦੋਂ ਕਰਦਾ ਵੀਡੀਓ, ਜਾਂ ਕੰਟੀਨਿਊ ਹੱਥ ਨਹੀਂ ਕਰੂੰਗਾ ਵੀਡੀਓ। ਹੁਣ ਮੈਂ ਜਾਂਦਾ ਘਰੇ ਤੇ ਨਹਾਉਣਾ ਨੂਣਾ ਜਾ ਕੇ ਆ ਕੇ Kabootar ਖੁੱਡੇ ਚੋਂ ਕੱਢ ਜਾਂਗੇ ਇੱਕ ਵਾਰੀ। ਕਰਦਾ ਬਾਈ ਮੈਂ ਹੱਥ ਨੇ ਆ ਕੇ ਵੀਡੀਓ ਕੰਟੀਨਿਊ। ਹਾਂਜੀ, ਆ ਗਏ ਬਈ ਇੱਧਰਲੇ ਘਰੇ। ਤੇ ਆਪਣੇ ਯਾਰ ਕਮਾਂਡਰਲਾ ਦਾ ਜਿਹੜਾ ਆਪਣਾ Kabootar ਉੜਿਆ ਹੋਇਆ ਸੀ ਬਈ, ਉਹ ਤਾਂ ਆਪਣਾ ਫਿਰਦਾ ਪਿੰਡ 'ਚ। ਮੈਂ ਕਬੂਤਰੀ ਜਿਹੀ ਉਡਾਈ ਤੀ, ਮੈਂ ਯਾਰ ਉਹਨੂੰ ਦੇਖ ਕੇ ਆ ਜੇ, ਪਰ ਉਹ ਗੱਲ ਜੀ ਨਹੀਂ ਬਣੀ। ਤਾਂ ਪੱਟੂ ਆਇਆ ਹੀ ਨਹੀਂ ਹੈਗਾ ਦੇਖ ਕੇ, ਕਬੂਤਰੀ ਵੀ ਦੇਖ ਕੇ ਨਹੀਂ ਆਇਆ ਹੈਗਾ। ਇੱਧਰ ਹੀ ਬਹਿ ਗਿਆ ਪਰਾਂ ਜੇ ਜਾ ਕੇ। ਇਹਦੇ ਕਾਲਖੀ ਡਾਤੀ ਸੀ, ਕਾਲਖੀ ਇੱਥੇ ਜੇ ਫਿਰਦੀ ਐ ਨੀਵੇਂ ਨੀਵੇਂ ਜੇ, ਉਹ ਤਾਂ ਚੱਲ ਆ ਜੂਗੀ ਕਾਲਖੀ ਤਾਂ। ਤੇ ਦੋ ਬੱਚੇ ਬਿਠਾ ਤੇ ਬਈ, ਇੱਕ ਕਬੂਤਰੀ ਬੰਨਤੀ ਆ ਫਿਰਦੀ ਆਪਣੀ ਕਾਲਖੀ। ਤੇ ਬੱਚੇ ਬਿਠਾ ਤੇ ਬਈ ਦੋਨੇ ਛੋਟੇ, ਤੇ ਕਬੂਤਰੀ ਬੰਨਤੀ ਇੱਕ। ਤੇ ਯਾਰ ਅੱਜ ਮੈਂ ਨਾ ਪੰਜ Kabootar ਤਾਂ ਬਈ ਖੁੱਡੇ 'ਚ ਬਾੜ ਗਿਆ ਸੀਗਾ, ਤੇ ਦੋ ਦੋਨੇ ਚੀਨੇ ਬਾਹਰੇ ਰਹਿ ਗਏ ਸੀਗੇ ਆਪਣੇ। ਖਰ ਵੀ ਦੋਨੇ ਚੀਨੇ ਨਾ ਆਪਣੇ ਬਾਹਰੇ ਸੀਗੇ ਬਾਬੇ, Kabootar ਦੋਨੇ ਗਾਇਬ ਹੋ ਗਏ ਆਪਣੇ ਯਾਰ। ਹੁਣ ਐਂ ਨਹੀਂ ਪਤਾ ਵੀ ਕਿਸੇ ਦੇ ਬਹਿ ਗਏ ਜਾਂ ਉਰੇ ਬਹਿ ਗਏ, ਵੀ ਬਿੱਲੀ ਬੁੱਲੀ ਲੈ ਗਈ ਚੱਕ ਕੇ, ਤੇ ਐਂ ਨਹੀਂ ਪਤਾ ਵੀ ਉਹ ਬਈ ਲੰਘ ਗਏ। ਕਬੂਤਰਾਂ ਦਾ ਆਪਣੇ ਦਾ ਕੁਛ ਵੀ ਨਹੀਂ ਪਤਾ ਲੱਗ ਗਿਆ ਵੀ ਕੀ ਹੋਇਆ ਆਪਣੇ ਕਬੂਤਰਾਂ ਨਾਲ, ਕੀ ਨਹੀਂ ਹੋਇਆ। ਤੇ ਬਸ ਬੱਚੇ ਬੈਠੇ ਨੇ ਬਾਈ, ਕਬੂਤਰੀ ਬੰਨ ਰੱਖੀ ਆ, ਆ ਰੱਖੀ ਆ ਆਪਣੀ, ਉੜੀ ਫਿਰਦੀ ਆ, ਉਹ ਬਹਿ ਜੂਗੀ। ਬਸ ਆਹੀ ਕੁਛ ਸੀਗਾ। ਤੇ ਮੈਂ ਦਾਣੇ ਭਿਉਂ ਦਿੰਦਾ ਹੁਣ, ਦਾਣੇ ਭਿਉਂ ਕੇ ਜਦੋਂ ਦਾਣੇ ਪਾਉ ਮੈਂ ਤੁਹਾਨੂੰ ਵੀਡੀਓ ਕੰਟੀਨਿਊ ਕਰੂੰ। ਕਬੂਤਰਾਂ ਦੇ ਨਹੀਂ ਬਾਬੇ ਪਤਾ ਲੱਗਿਆ ਯਾਰ ਆਪਣੇ ਦਾ। ਐਂ ਤਾਂ ਫਿਰ ਛੇਤ ਬਹਿੰਦੇ ਤਾਂ ਹੈ ਨਹੀਂ ਕਿਸੇ ਦੇ ਊਂ ਹਨਾ, ਲੱਗੇ ਹੋਏ ਸੀਗੇ, ਕਿਹੜਾ ਐਂ ਤੀ ਵੀ ਆਨ ਗਿੱਜੇ ਸੀਗੇ ਵੀ ਪੈ ਜਾਣੇ ਕਿਸੇ ਦੇ। ਲੰਘਣ ਵਾਲਾ ਵੀ ਨਹੀਂ ਯਾਰ ਮੌਸਮ ਸੀ ਅੱਜ ਵੀ ਲੰਘ ਗਏ ਹੋਣਗੇ ਹਨਾ, ਲੰਘਣ ਵਾਲਾ ਮੌਸਮ ਵੀ ਨਹੀਂ ਸੀਗਾ ਅੱਜ। ਪਤਾ ਨਹੀਂ ਯਾਰ ਕੀ ਹੋਇਆ ਸਿਸਟਮ ਬਾਈ ਕਬੂਤਰਾਂ ਦਾ, ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸਿਸਟਮ ਕੀ ਆ। ਤੇ ਚਲੋ ਬਾਈ ਮੈਂ ਕਰਦਾ ਵੀਡੀਓ ਕੰਟੀਨਿਊ, ਉਹਨੇ ਲਗਾ ਰੱਖੀ ਬਹਿ ਜੂਗੀ, ਤੇ ਬਾਕੀ ਦਾਣੇ ਦੂਣੇ ਪਾਵਾਂਗੇ, ਤੁਹਾਨੂੰ ਦਿਖਾਉਣੇ ਆ। ਕਰਦਾ ਵੀਡੀਓ ਕੰਟੀਨਿਊ ਬਾਈ ਮੈਂ।